ਕਹਿਣਾ ਹੈ?
ਦੇਖੋ, ਤਾਂ ਹੱਕ ਬਣਦਾ ਜੀ ਮੁਲਾਕਾਤ ਕਰਨਾ, ਫਿਰ ਵੀ ਪਾਰਟੀ ਕਨਵੀਨਰ ਨੇ ਤੇ ਭਵਿੱਖ ਦੇ ਨੇਤਾ ਨੇ ਹਿੰਦੁਸਤਾਨ ਦੇ, ਮਤਲਬ ਮੁਲਾਕਾਤ ਜ਼ਰੂਰੀ ਹੈ।
ਹਾਂਜੀ।
ਮੁਲਾਕਾਤ ਇਹਨਾਂ ਨੂੰ ਕਰਨ ਦੇਣਾ ਵੀ ਚਾਹੀਦਾ ਜੀ, ਵੈਸੇ ਲਮਕਾਈ ਚ ਜਾਂਦੇ ਨੇ ਕਿਉਂਕਿ ਇਲੈਕਸ਼ਨਾਂ ਸਿਰੇ ਤੇ ਨੇ, ਅਰਵਿੰਦ ਕੇਜਰੀਵਾਲ ਸਾਹਿਬ ਅੰਦਰ ਨੇ, ਹੁਣ ਉਹਨਾਂ ਤੋਂ ਉਹਨਾਂ ਦੇ ਗਾਈਡਲਾਈਨ ਤਾਂ ਉਹਨਾਂ ਦੀਆਂ ਹੀ ਚੱਲਣਗੀਆਂ ਜੀ।
ਹੂੰ ਹੂੰ ਜੀ। ਹੂੰ
ਮਤਲਬ ਇਸ ਕਰਕੇ ਉਹਨਾਂ ਨੂੰ ਜ਼ਰੂਰੀ ਹੈ ਵੀ ਮੁਲਾਕਾਤ ਦਾ ਤਾਂ ਵਿਸ਼ੇਸ਼ ਟਾਈਮ ਦੇਣਾ ਚਾਹੀਦਾ ਤੇ ਜਲਦੀ ਦੇਣਾ ਚਾਹੀਦਾ।
ਹੂੰ ਜੀ ਬਿਲਕੁਲ। ਦੇਖੋ, ਇੱਥੇ ਜਿਹੜੀ ਮੁਲਾਕਾਤ ਹੋਣ ਜਾ ਰਹੀ ਹੈ, ਇਸ ਦੇ ਵਿੱਚ ਕਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਣਗੀਆਂ ਇਹ ਤਾਂ ਬਾਅਦ ਦੀ ਗੱਲ ਹੈ, ਪਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜੀ ਇੱਥੇ ਮੁਲਾਕਾਤ ਹੋ ਰਹੀ ਹੈ, ਇਹ ਜਾਂ ਤਾਂ ਦੇਖੋ ਜਿਵੇਂ ਚੋਣ ਜ਼ਾਬਤਾ ਹੁਣ ਲੱਗਿਆ ਹੋਇਆ, ਚੋਣਾਂ ਨੂੰ ਲੈ ਕੇ ਹੋ ਸਕਦੀ ਹੈ, ਜਾਂ ਫਿਰ ਅਰਵਿੰਦ ਕੇਜਰੀਵਾਲ ਦੀ ਜਿਹੜੀ ਗ੍ਰਿਫਤਾਰੀ ਹੈ, ਕਿਆਸ ਲਗਾਏ ਜਾ ਰਹੇ ਨੇ ਕਿ ਇਸ ਮਸਲੇ ਤੇ ਵੀ ਹੋ ਸਕਦੀ ਹੈ।
ਹਾਂਜੀ, ਇਹ ਤਾਂ ਗੱਲਾਂ ਹੋਣਗੀਆਂ। ਇਹ ਤਾਂ ਦੇਖੋ ਦੋਨੇ ਗ੍ਰਿਫਤਾਰੀ ਦੇ ਜਿਹੜਾ ਕੋਈ ਕੇਸ ਬਣਾਇਆ ਉਹ ਤੇ ਗੱਲਾਂ ਵੀ ਹੋਣਗੀਆਂ, ਡਿਸਕਸ਼ਨ ਹੋਊਗੀ।
ਹੂੰ ਜੀ। ਹੂੰ
ਉਸ ਤੋਂ ਬਾਅਦ ਇਹ ਵੀ ਹੈ ਇਲੈਕਸ਼ਨਾਂ ਦੇ ਵਿੱਚ ਜਿਹੜਾ ਕੋਈ ਚੋਣ ਮੈਨੀਫੈਸਟੋ ਤਿਆਰ ਕਰਨਾ ਉਹਦੇ ਬਾਰੇ ਵੀ ਉਹਨਾਂ ਦੇ ਮੁਤਾਬਕ ਹੀ ਚੱਲਿਆ ਜਾਊਗਾ, ਕਿਉਂਕਿ ਪਾਰਟੀ ਦੇ ਸਾਰੇ ਕਰਤਾ ਧਰਤਾ ਹੀ ਉਹ ਨੇ ਜਾਂ ਮਾਨ ਸਾਹਿਬ ਨੇ ਜੀ।
ਹੂੰ ਹਾਂਜੀ। ਹੂੰ
ਮਾਨ ਸਾਹਿਬ ਹੁਣ ਨੂੰ ਘੱਟ ਮਿਲਣ ਦੇ ਰਹੇ ਨੇ।
ਹੂੰ
ਵੈਸੇ ਹੁਣ ਸੰਜੇ ਸਿੰਘ ਆ ਗਏ ਬਾਹਰ, ਕੁਛ ਨਾ ਕੁਛ ਤਾਂ ਇੰਪਰੂਵਮੈਂਟ ਹੋਊਗੀ। ਵੈਸੇ ਸਾਖ ਜਿਹੜੀ ਸੀਗੀ, ਜਿੰਨਾ ਡਰ ਸੀ ਜਾਂ ਵੀ ਇੰਨੀ ਖਰਾਬ ਹੋ ਜੂ, ਪਰ ਉਨੀ ਸਾਖ ਇਹਨਾਂ ਦੀ ਖਰਾਬ ਨਹੀਂ ਹੋਈ।
ਹੂੰ ਜੀ।
ਇਸ ਕਰਕੇ ਇਹਨਾਂ ਨੂੰ ਜ਼ਰੂਰੀ ਹੈ, ਮਤਲਬ ਗੌਰਮੈਂਟ ਵੱਲੋਂ ਵੀ ਜਾਂ ਮਾਨਯੋਗ ਕੋਰਟਾਂ ਨੂੰ ਵੀ ਚਾਹੀਦਾ ਇਹਨਾਂ ਨੂੰ ਪਾਰਟੀ ਦੇ ਕਨਵੀਨਰ ਹੋਣ ਦੇ ਨਾਤੇ ਬੇਲ ਦੇਣ ਤੇ ਆ ਕੇ ਆਪਦਾ ਪਾਰਟੀ ਕੰਮ ਕਰਨ, ਉਸ ਤੋਂ ਬਾਅਦ ਕੇਸ ਚੱਲਦਾ ਰਹੇ।
ਹੂੰ ਹੂੰ ਜੀ। ਹੂੰ ਬਿਲਕੁਲ। ਤੇ ਇੱਥੇ ਕੀ ਲੱਗਦਾ ਹੈ ਕਿ ਕਿਹੜੀਆਂ ਚੀਜ਼ਾਂ ਇੱਥੇ ਨਿਕਲ ਕੇ ਸਾਹਮਣੇ ਵੀ ਆ ਸਕਦੀਆਂ ਨੇ?
ਇਸ ਤਰ੍ਹਾਂ ਜੀ।
ਦੇਖੋ, ਕੀ ਲੱਗਦਾ ਹੈ ਇੱਥੇ ਸੱਚਮੁੱਚ ਜਿਵੇਂ ਚੋਣਾਂ ਦੇ ਕਰਕੇ ਇਹ ਚੀਜ਼ ਇੱਥੇ ਮੀਟਿੰਗ ਹੋ ਸਕਦੀ ਹੈ, ਜਾਂ ਫਿਰ ਗ੍ਰਿਫਤਾਰੀ ਜਿਹੜੀ ਹੋਈ ਸੀ ਉਸ ਦੇ ਮੱਦੇਨਜ਼ਰ ਇੱਥੇ ਮੀਟਿੰਗ ਹੋਣ ਜਾ ਰਹੀ ਹੈ?
ਮੈਡਮ ਸਪੀਕਰ ਤੇ ਆ ਗਿਆ ਸਪੀਕਰ ਦੇ ਵਾਲਾ ਆ ਗਿਆ ਮੈਡਮ ਇੱਧਰ ਇੱਕ।
ਹਾਂਜੀ, ਮੈਂ ਆਪਣਾ ਕੁਐਸਚਨ ਦੁਬਾਰਾ ਇੱਥੇ ਰਿਪੀਟ ਕਰਾਂਗੀ ਸਰ ਕਿ ਕੀ ਲੱਗਦਾ ਹੈ ਕਿ ਇੱਥੇ ਜਿਹੜੀ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ ਉਸ ਦੇ ਮੱਦੇਨਜ਼ਰ ਇਹ ਮੀਟਿੰਗ ਹੋਣ ਜਾ ਰਹੀ ਹੈ, ਜਾਂ ਫਿਰ ਆਪਾਂ ਕਹਿ ਸਕਦੇ ਕਿ ਪੰਜਾਬ ਦੀ ਜੇਕਰ ਗੱਲ ਕਰੀਏ ਕਿ ਦੇਖੋ CM ਮਾਨ ਉਹਨਾਂ ਨੂੰ ਮਿਲਣ ਗਏ ਨੇ, ਕਿ ਪਤਾ ਪੰਜਾਬ ਦੇ ਵਿੱਚ ਚੋਣਾਂ ਜਿਹੜੀਆਂ ਨੇ ਉਹਨਾਂ ਦੇ ਮਸਲੇ ਨੂੰ ਲੈ ਕੇ ਮੀਟਿੰਗ ਇੱਥੇ ਹੋ ਸਕਦੀ ਹੈ?
ਹਾਂਜੀ ਹਾਂਜੀ। Punjab ਦੇ ਚੋਣਾਂ ਦਾ ਮਸਲਾ ਦੇਖੋ ਮੈਡਮ, ਸਭ ਤੋਂ ਮੇਨ ਮੁੱਦਾ ਤਾਂ ਇਲੈਕਸ਼ਨ ਹੀ ਹੈ।
ਹੂੰ ਜੀ।
ਇਲੈਕਸ਼ਨ ਪਿੱਛੇ ਹੀ ਰਾਏ ਕਰਨਗੇ। ਹੁਣ ਦੇਖੋ ਵੀ ਬਠਿੰਡਾ ਸੀਟ ਤੇ ਕੈਂਡੀਡੇਟ ਕਿਸ ਤਰ੍ਹਾਂ ਦਾ ਕੱਲ ਕੀ ਹੈ, ਕੁਛ ਜਿਹੜਾ ਹੁਣ ਟਾਈਮ ਚੱਲ ਰਿਹਾ, ਕੁਛ ਇਹਨਾਂ ਦਾ ਨਾ ਜੀ ਅੰਡਰਗਰਾਉਂਡ ਸਮਝੌਤਿਆਂ ਦਾ ਟਾਈਮ ਚੱਲ ਰਿਹਾ ਪਾਰਟੀਆਂ ਦਾ।
ਹੂੰ ਹੂੰ ਜੀ।
ਦੇਖੋ ਚਾਹੇ ਪਾਰਟੀਆਂ ਦੇ ਬਾਹਰਲੇ ਸਮਝੌਤੇ ਨਹੀਂ ਹੋਏ, ਉਦੋਂ ਬਾਅਦ ਫਿਰ ਇੱਕ ਟਾਈਮ ਹੁੰਦਾ ਵੀ ਅੰਦਰਲੇ ਸਮਝੌਤੇ ਹੁੰਦੇ ਆ।
ਹੂੰ
ਜਿਵੇਂ ਹੁਣ ਬਠਿੰਡਾ ਸੀਟ ਤੇ ਸਮਝੌਤੇ ਦੇ ਚਾਂਸ ਲੱਗਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਹੁੰਦਾ ਲੱਗਦਾ, ਕਿਉਂਕਿ ਕਿ ਮੈਡਮ ਹਰਸਿਮਰਤ ਕੌਰ ਨੂੰ ਹਾਲੇ ਅਨਾਉਂਸ ਤਾਂ ਨਹੀਂ ਕੀਤਾ, ਪਰ ਗਰਾਊਂਡ ਛੱਡਤਾ ਲੱਗਦਾ।
ਹੂੰ ਜੀ। ਹੂੰ ਜੀ। ਤੇ ਇੱਕ ਹੋਰ ਗੱਲ ਸਰ ਕਿ ਕੱਲ ਦੇਖੋ ਪਵਨ ਕੁਮਾਰ ਟੀਨੂ ਜਿਹੜੇ ਨੇ ਉਹ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਨੇ ਅਕਾਲੀ ਦਲ ਨੂੰ ਛੱਡ ਕੇ, ਇਹ ਚੀਜ਼ਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ।
ਜਿਵੇਂ ਕਾਂਗਰਸ ਵੱਲੋਂ।
ਹਾਂ ਮੈਡਮ, ਇਹ ਹੁੰਦਾ, ਦੇਖੋ ਇਹ ਕੀ ਪਤਾ ਹੁੰਦਾ, ਲੱਗਦਾ ਨਹੀਂ ਲੱਗਦਾ ਜੀ।
ਹੂੰ
ਕਈ ਵਾਰੀ ਕੀ ਹੁੰਦਾ ਵੀ ਆਪਦਾ ਕੈਂਡੀਡੇਟ ਉੱਧਰ ਦੇ ਦਿੰਦੇ ਨੇ ਇਸ ਤਰ੍ਹਾਂ ਦਾ ਕਰਨ ਦੇ ਨਾਲ, ਤਾਂ ਕਿ ਮਤਲਬ ਵੀ ਜਿਵੇਂ ਹੁਣ ਉੱਥੇ ਜਲੰਧਰ ਤੋਂ ਹੀ ਤੁਸੀਂ ਲਾ ਲਓ ਵੀ ਪਹਿਲਾਂ ਰਿੰਕੂ ਜੀ ਇਹਨਾਂ ਨੇ ਉਹ ਕੀਤਾ, ਉਹ ਰਿੰਕੂ ਦੇ ਖਿਲਾਫ ਉਹਨਾਂ ਨੂੰ ਹਰਾਉਣ ਵਾਸਤੇ ਇਹਨਾਂ ਨੇ ਇਸ ਤਰ੍ਹਾਂ ਦਾ ਕੋਈ ਗੱਠਜੋੜ ਜਿਹਾ ਕਰ ਲਿਆ ਹੋਵੇ, ਅੰਦਰ ਖਾਤੇ ਹੁੰਦਾ, ਮਤਲਬ ਕਿਆਸ ਅਰਾਈਆਂ ਨੇ।
ਜੀ। ਹੂੰ ਹੂੰ
ਦੇਖੋ ਇਹਨਾਂ ਦੇ ਪ੍ਰੂਫ ਸਬੂਤ ਤਾਂ ਕੋਈ ਹੁੰਦੇ ਨਹੀਂ।
ਜੀ।
ਇਸੇ ਤਰ੍ਹਾਂ ਹੀ ਸੰਗਰੂਰ ਦੇ ਵਿੱਚ ਵੀ ਮੀਤ ਹੇਅਰ ਦੀ ਪੋਜੀਸ਼ਨ ਤਕੜੀ ਬਣਾਉਣ ਦੇ ਮਾਰੇ ਉੱਥੇ ਸ਼੍ਰੋਮਣੀ ਅਕਾਲੀ ਦਲ ਨੇ ਮਾੜਾ ਜਿਹਾ ਨਰਮ ਕੈਂਡੀਡੇਟ ਖੜਾ ਕਰਤਾ।
ਹੂੰ ਹੂੰ
ਮਤਲਬ ਇਹ ਚੱਲਦੀਆਂ ਨੇ ਗੱਲਾਂ ਜੀ, ਇਹ ਥੋੜਾ ਜਿਹਾ ਹਲੇ 5-4 ਦਿਨ ਲੱਗਣਗੇ, ਕਿਉਂ ਇਹਨਾਂ ਨੂੰ ਅਨਾਉਂਸ ਕਰਨ ਦੇ ਟਿਕਟਾਂ, ਲੋਕ ਫੇਰ ਕਿਆਸ ਰਾਈਆਂ ਲਾਉਣਗੇ ਜੀ, ਤੇ ਉਹ ਕਿਆਸ ਰਾਈਆਂ ਗਲਤ ਵੀ ਨਹੀਂ ਹੁੰਦੀਆਂ, ਸੱਚੀਆਂ ਹੁੰਦੀਆਂ ਨੇ।
ਹੂੰ ਬਿਲਕੁਲ ਜੀ। ਹਾਂਜੀ, ਮੋਸਟਲੀ ਦੇਖੋ ਕਿਆਸ ਜਿਹੜੇ ਲੋਕਾਂ ਵੱਲੋਂ ਲਗਾਏ ਜਾਂਦੇ ਨੇ ਉਹ ਸੱਚ ਵੀ ਹੁੰਦੇ ਨੇ ਤੇ ਕਈ ਵਾਰ ਚਲੋ ਇੱਥੇ ਕਹਿ ਵੀ ਸਕਦੇ ਆ ਕਿ ਇਦਾਂ ਹੀ ਨਿਕਲ ਜਾਂਦੇ ਨੇ। ਹਾਂਜੀ ਸੰਜੀਵ ਸ਼ਰਮਾ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂ, ਬਿਲਕੁਲ ਬਿਲਕੁਲ ਮੈਡਮ, ਦੇਖੋ ਅਸੀਂ ਤਾਂ ਕਹਿੰਦੇ ਵੀ ਕੁੱਲ ਮਿਲਾ ਕੇ ਲੋਕਾਂ ਦਾ ਭਲਾ ਹੋਵੇ ਜੀ, ਚਾਹੇ ਉਹ ਕੇਜਰੀਵਾਲ ਸਾਹਿਬ ਹੋਣ, ਚਾਹੇ ਮਾਨ ਸਾਹਿਬ ਹੋਣ, ਚਾਹੇ ਨਰਿੰਦਰ ਮੋਦੀ ਜੀ ਹੋਣ, ਚਾਹੇ ਰਾਹੁਲ ਗਾਂਧੀ ਜੀ ਹੋਣ ਜੀ।
ਹੂੰ ਜੀ। ਹੂੰ ਹੂੰ
ਮਸਲਾ ਸਾਡੇ ਲੋਕਾਂ ਦਾ ਮਸਲਾ ਹੱਲ ਹੋਣਾ ਚਾਹੀਦਾ, ਪੂਰੇ ਭਾਰਤ ਦਾ ਮਸਲਾ ਹੱਲ ਹੋਣਾ ਚਾਹੀਦਾ।
ਜੀ।
ਕਿਤੇ ਨਾ ਕਿਤੇ ਸੈਂਟਰ ਸਰਕਾਰ ਦੀਆਂ ਵੋਟਾਂ, ਇਸ ਕਰਕੇ ਅਸੀਂ ਮਤਲਬ ਪੂਰੇ ਹਿੰਦੁਸਤਾਨ ਤੇ ਇੰਡੀਆ ਤੇ ਗੱਲ ਕਰਦੇ ਹਾਂ ਜੀ।
ਹੂੰ ਹੂੰ
ਦੇਖੋ ਕਿਤੇ ਨਾ ਕਿਤੇ ਸਹੀ, ਦੇਖੋ ਪਾਰਟੀ ਦੀ ਜਿਹੜੀ ਮੈਡਮ ਪੋਜੀਸ਼ਨ ਹੈ, ਜਿਵੇਂ ਸੰਜੇ ਸਿੰਘ ਜੀ ਦੀ ਗੱਲ ਕੀਤੀ ਹੈ ਰਜਿੰਦਰ ਜੀ ਨੇ, ਬਿਲਕੁਲ ਕਿਤੇ ਨਾ ਕਿਤੇ ਇੱਕ ਵੱਡਾ ਚਿਹਰਾ, ਕਿਤੇ ਨਾ ਕਿਤੇ ਇੱਕ ਜ਼ਿੰਮੇਦਾਰ ਆਦਮੀ ਹੈ, ਪਰ ਜਿਹੜੀਆਂ ਸਮੇਂ ਦੀਆਂ ਜਿਹੜੀਆਂ ਸਥਿਤੀਆਂ ਬਣ ਜਾਂਦੀਆਂ, ਕਿਤੇ ਨਾ ਕਿਤੇ ਪ੍ਰਸਥਿਤੀਆਂ ਬਣ ਜਾਂਦੀਆਂ, ਉਹ ਕਿਤੇ ਨਾ ਕਿਤੇ ਬੰਦੇ ਨੂੰ ਗੇੜ ਚ ਲੈ ਲੈਂਦੀ ਆ, ਪਰ ਫਿਰ ਵੀ ਉਹਨਾਂ ਦਾ ਬਾਹਰ ਆਉਣਾ ਕਿਤੇ ਨਾ ਕਿਤੇ ਪਾਰਟੀ ਨੂੰ ਵੱਡਾ ਸਹਿਯੋਗ ਹੋਊਗਾ।
ਹੂੰ ਜੀ। ਹੂੰ
ਅੱਜ ਮਾਨ ਸਾਹਿਬ ਦੀ ਮੀਟਿੰਗ ਦੇ ਨਾਲ ਕੇਜਰੀਵਾਲ ਸਾਹਿਬ ਦੇ ਕਿਆ ਉਹ ਮਤਲਬ ਅੰਦਰੋਂ ਗੁਣ ਤੱਤ ਕਿਆ ਲੈ ਕੇ ਆਉਣਾ ਪਾਰਟੀ ਦੇ ਫਾਇਦੇ ਵਾਸਤੇ, ਲੋਕਾਂ ਦੇ ਫਾਇਦੇ ਵਾਸਤੇ, ਇਹ ਆਉਣ ਤੋਂ ਬਾਅਦ ਹੀ ਕੀ ਕਹਿ ਸਕਦੇ ਆ ਜੀ।
ਜੀ। ਹੂੰ ਹੂੰ ਜੀ ਬਿਲਕੁਲ। ਹਾਂਜੀ ਬਿਲਕੁਲ। ਤੇ ਇੱਥੇ ਦੇਖੋ ਸਰ, ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਪਵਨ ਕੁਮਾਰ ਟੀਨੂ ਵੀ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਨੇ, ਤੇ ਦੂਜੇ ਪਾਸੇ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਕਿ ਬੀਜੇਪੀ ਦਾ ਇੰਨਾ ਵਿਰੋਧ ਹੋ ਰਿਹਾ ਹੈ, ਤਾਂ ਨਾਲ ਹੀ ਇੱਥੇ ਦੇਖੋ ਜਿਹੜਾ ਵਿਰੋਧ ਹੈ ਉਹ ਆਮ ਆਦਮੀ ਪਾਰਟੀ ਦਾ ਵੀ ਹੁਣ ਕਿਤੇ ਨਾ ਕਿਤੇ ਸ਼ੁਰੂ ਹੋ ਰਿਹਾ ਹੈ। ਤੇ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਗੁਰਮੀਤ ਖੁੱਡੀਆਂ ਦੇ ਬੇਟੇ ਤੋਂ ਵੀ ਸਵਾਲ ਪੁੱਛੇ ਗਏ ਸੀ ਉਦੋਂ ਕਿਸਾਨਾਂ ਵੱਲੋਂ, 3-4 ਦਿਨ ਪਹਿਲਾਂ ਦੀ ਇਹ ਜਿਹੜੀ ਖਬਰ ਸੀਗੀ, ਤਾਂ ਇਹਨਾਂ ਸਭ ਚੀਜ਼ਾਂ ਨੂੰ ਲੈ ਕੇ ਵੀ ਇੱਥੇ ਮੀਟਿੰਗ ਹੋ ਸਕਦੀ ਹੈ।
ਹਾਂ, ਬਿਲਕੁਲ ਹੋ ਸਕਦੀ ਆ। ਬਾਕੀ ਮੈਡਮ ਜੇ ਆਪਾਂ ਵਿਰੋਧ ਦੀ ਗੱਲ ਕਰੀਏ ਬੀਜੇਪੀ ਦੀ ਜੀ, ਕਹਿੰਦੇ ਤਾਂ ਚੈਨਲ ਤੇ ਚੰਗੇ ਨਹੀਂ ਲੱਗਦੇ ਸ਼ਬਦ ਕੁਝ ਏਦਾਂ ਦੇ ਆ, ਕੌੜੇ ਆ ਥੋੜੇ ਜਿਹੇ।
ਹੂੰ ਹੂੰ ਜੀ ਜੀ।
ਇਹਦੀ ਇੱਕ ਵਿਰੋਧ ਨਹੀਂ ਜੀ ਹੋ ਰਿਹਾ, ਇੱਕ ਇਹਨਾਂ ਦਾ ਜਲੂਸ ਨਿਕਲ ਰਿਹਾ ਜੀ।
ਹੂੰ
ਦੇਖੋ ਮੈਡਮ, ਜਲੂਸ ਮੈਂ ਇਸ ਕਰਕੇ ਕਹਿਣਾ, ਕੱਲ ਕੋਈ ਹਰਜੀਤ ਗਰੇਵਾਲ ਦੀ ਇਹਨਾਂ ਦੀ ਮੀਟਿੰਗ ਸੀਗੀ, ਉਹਦੇ ਵਿੱਚ ਕੁਰਸੀਆਂ ਚੱਲੀਆਂ, ਆਪਸ ਦੇ ਵਿੱਚ ਲੜੇ ਆ ਜੀ ਬੰਦੇ।
ਹਾਂਜੀ ਹਾਂਜੀ, ਦੇਖੋ ਵੀਡੀਓ ਕਿੰਨੀ ਜ਼ਿਆਦਾ ਵਾਇਰਲ ਜਿਹੜੀ ਹੋਈ ਹੈ ਸੋਸ਼ਲ ਮੀਡੀਆ ਤੇ, ਬੀਜੇਪੀ ਲੀਡਰਾਂ ਦੀ ਜਿਹੜੀ ਆਪਸ ਦੇ ਵਿੱਚ ਕਿੰਨੀ ਜ਼ਿਆਦਾ ਲੜਾਈ ਦੇਖਣ ਨੂੰ ਮਿਲੀ ਹੈ।
ਉਹ ਫਿਰ ਹਾਂਜੀ, ਉਹ ਜਲੂਸ ਨਹੀਂ ਹੋਊਗਾ ਫਿਰ ਉਹਨੂੰ ਅਸੀਂ ਕੀ ਕਹਿ ਸਕਦੇ ਹਾਂ?
ਹੂੰ
ਇੱਕ ਘਰ ਦੇ ਵਿੱਚ ਘਰ ਦੇ ਮੈਂਬਰ ਹੀ ਲੜ ਰਹੇ ਆ ਮੈਡਮ, ਤੁਸੀਂ ਪਾਰਟੀ ਲੜਦੇ।
ਹਾਂਜੀ ਬਿਲਕੁਲ। ਜੇਕਰ ਬੀਜੇਪੀ ਪਾਰਟੀ ਦੇ ਵਿੱਚ ਆਪਸੀ ਯੂਨਿਟੀ ਹੀ ਨਹੀਂ ਹੈ ਤਾਂ ਫਿਰ ਇੱਥੇ ਲੋਕ ਵੀ ਕੀ ਕਰ ਸਕਦੇ ਨੇ?
ਬਿਲਕੁਲ ਮੈਡਮ, ਦੇਖੋ ਇੱਕ ਸਿੱਕਾ ਚੱਲਦਾ, ਇੱਕ ਨਾਮ ਚੱਲਦਾ ਬੀਜੇਪੀ ਪਾਰਟੀ ਦਾ ਜੇ ਕਹੀਆ ਜਾਵੇ ਤਾਂ ਕਿਤੇ ਨਾ ਕਿਤੇ ਸਾਰੀਆਂ ਪਾਰਟੀਆਂ ਦੇ ਵਿੱਚ ਸਭ ਸੋਆ ਸ਼ੱਕਰ ਸੇਵੀਆਂ ਇੱਦਾਂ ਦੇ ਹੀ ਆ, ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਆ।
ਹੂੰ ਹਾਂਜੀ। ਹੂੰ
ਉਹ ਕਹਿੰਦਾ ਮੈਂ ਦੂਜੇ ਦੀਆਂ ਉੱਪਰ ਚੱਲ ਜਾਵਾਂ, ਉਹ ਕਹਿੰਦਾ ਮੈਂ ਦੂਜੇ ਸੀਟ ਦੇ ਉੱਪਰ ਚਲੇ ਜਾਵਾਂ।
ਹੂੰ
ਜਦ ਤੱਕ ਇਹਨਾਂ ਲੋਕਾਂ ਦੀ ਮੈਂ ਨਹੀਂ ਖਤਮ ਹੁੰਦੀ, ਜਦ ਤੱਕ ਇਹ ਦੌੜ ਨਹੀਂ ਖਤਮ ਹੁੰਦੀ, ਜਦ ਤੱਕ ਇਹ ਲੋਕਾਂ ਦਾ ਭਲਾ ਨਹੀਂ ਜੀ ਕਰ ਸਕਦੇ, ਪਾਰਟੀ ਜਿਹੜੀ ਮਰਜ਼ੀ ਸਰਕਾਰ ਬਣਾ ਕੇ ਆ ਜਾਵੇ ਜੀ।
ਜੀ। ਹੂੰ ਜੀ, ਬਿਲਕੁਲ ਉਹੀ ਗੱਲ ਹੈ ਕਿ ਦੇਖੋ ਆਪਸੀ ਲੀਡਰ ਜਿਹੜੇ ਬੀਜੇਪੀ ਦੇ ਹੀ ਲੀਡਰ ਨੇ, ਉਹ ਆਪਸ ਦੇ ਵਿੱਚ ਭਿੜ ਰਹੇ ਨੇ। ਇਹ ਬਹੁਤ ਜਿਹੜੀ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਬੁਰੀ ਖਬਰ ਵੀ ਹੈ। ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਦੇਖੋ ਜੇਕਰ ਬੀਜੇਪੀ ਦਾ ਇੱਥੇ ਵਿਰੋਧ ਹੋ ਰਿਹਾ ਹੈ, ਇੱਥੇ ਤੁਸੀਂ ਬਿਲਕੁਲ ਜਿਹੜੀ ਗੱਲ ਦਰੁਸਤ ਕਹੀ ਹੈ, ਤੇ ਫਿਰ ਲੋਕ ਵੀ ਇਹਨਾਂ ਸਭ ਚੀਜ਼ਾਂ ਦੇ ਵਿੱਚ ਕੀ ਕਰ ਸਕਦੇ ਨੇ। ਤੇ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਚਲੋ ਆਮ ਆਦਮੀ ਪਾਰਟੀ ਹਜੇ ਫਿਲਹਾਲ ਥੋੜੀ ਬੈਟਰ ਸਥਿਤੀ ਦੇ ਵਿੱਚ ਹੈ ਪੰਜਾਬ ਦੇ ਵਿੱਚ।
ਦੇਖੋ ਮੈਂ ਤਾਂ ਮੈਡਮ ਇਹ ਸੋਚਦਾ ਵੀ ਜਦੋਂ ਤੁਹਾਡਾ ਪਹਿਲਾ ਵਿਰੋਧ ਹੋ ਜਾਂਦਾ ਜੀ, ਫਿਰ ਤੁਸੀਂ ਉਹਨੂੰ ਅੱਗੇ ਚੈਲੰਜ ਕਿਉਂ ਕਰਦੇ ਆ ਜੀ?
ਹੂੰ ਜੀ। ਹੂੰ
ਹੁਣ ਹੰਸ ਰਾਜ ਹੰਸ ਦਾ ਵਿਰੋਧ ਦੇਖੋ ਕਿੱਡੇ ਬੜੇ ਪੱਧਰ ਤੇ ਹੋਇਆ ਜੀ, ਬਣਦਾ ਵੀ ਅਸੀਂ ਵੀ ਇਹਦੇ ਹੱਕ 'ਚ ਵਿਰੋਧ ਬਣਦਾ, ਕਿਤੇ ਵੀ ਹਲਕੇ 'ਚ MLA ਜਾਂ ਰਹੇ ਹੋ, MP ਰਹੇ ਹੋਣ ਜੀ ਉਹ, ਕਿਉਂਕਿ ਉਹਨਾਂ ਦੀ ਜਿਹੜੀ ਭਾਸ਼ਾ, ਉਹਨਾਂ ਦਾ ਜਿਹੜੀ ਸੋਚਣੀ ਹੈ ਜਾਂ ਉਹਨਾਂ ਦੀ ਜਿਹੜੀ ਕਿਤੇ ਨਾ ਕਿਤੇ ਜਿਹਨੂੰ ਥਿੰਕਿੰਗ ਕਹਿ ਦਿੰਦੇ ਆਪਾਂ, ਸੋਚ ਕਹਿ ਦਿੰਦੇ ਬੰਦੇ ਦੀ, ਜਾਂ ਜਿੱਥੇ ਤੱਕ ਬੰਦਾ ਸੋਚ ਸਕਦਾ ਜੀ, ਉਹ ਸਾਨੂੰ ਨਹੀਂ ਜੀ ਲੱਗਦਾ ਰਾਜਨੀਤਿਕ ਲਾਇਕ।
ਹਾਂਜੀ। ਹੂੰ ਹੂੰ ਹੂੰ
ਇੱਕ ਘਮੰਡੀ ਰੂਪ, ਈਗੋ ਵਾਲਾ ਰੂਪ ਹੈ ਉਹਨਾਂ ਦੇ ਵਿੱਚ ਹਮੇਸ਼ਾ ਰਹਿੰਦਾ, ਕਿਉਂਕਿ ਪ੍ਰਮਾਤਮਾ ਨੇ ਪੈਸਾ ਇੰਨਾ ਦਿੱਤਾ ਵੀ ਗਾਇਕੀ 'ਚ ਨਾਮ ਕਮਾਇਆ, ਉਹਦੇ ਉਹ ਲਾਈਨ ਅਲੱਗ ਹੋ ਗਈ ਜੀ।
ਹੂੰ
ਪਰ ਕਿਤੇ ਨਾ ਕਿਤੇ ਉਹਨਾਂ ਦਾ ਵਿਰੋਧ ਹੋਣ ਤੋਂ ਬਾਅਦ ਮੈਡਮ ਫਿਰ ਦੁਬਾਰੇ ਰਿਪੀਟ ਆ ਰਿਹਾ, ਮੈਂ ਜਾਊਂਗਾ ਲੋਕ ਰੋਕ ਕੇ ਦਿਖਾਉਣ।
ਹੂੰ
ਹੁਣ ਤੁਸੀਂ ਕਿਹਾ ਚਾਹੁੰਦੇ ਵੀ ਲੋਕ ਤੁਹਾਡੇ ਡੰਡੇ ਮਾਰਨ, ਸੋਟੇ ਮਾਰਨ, ਜੁੱਤੀਆਂ ਮਾਰਨ, ਫਿਰ ਤੁਸੀਂ ਹਟੋਗੇ ਜੀ?
ਹਾਂਜੀ, ਬਿਲਕੁਲ। ਦੇਖੋ ਲੋਕਾਂ ਤੋਂ ਹੀ ਉਹਨਾਂ ਨੂੰ ਉਮੀਦ ਵੀ ਹੁੰਦੀ ਹੈ ਕਿ ਲੋਕ ਸਾਨੂੰ ਇੱਥੇ ਜਿਤਾਣ, ਤੇ ਲੋਕਾਂ ਦੀ ਹੀ ਇੱਥੇ ਕਿਤੇ ਨਾ ਕਿਤੇ ਇਨਸਲਟ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਅਸਿੱਧੇ ਤੌਰ ਤੇ।
ਮੈਡਮ ਦੇਖੋ, ਜਦੋਂ ਲੋਕ ਵਿਰੋਧ ਕਰਦੇ ਆ ਫਿਰ ਵੋਟ ਕਿੱਥੋਂ ਮਿਲ ਜੂਗੀ ਜੀ?
ਹੂੰ ਹਾਂਜੀ, ਬਿਲਕੁਲ।
ਜੇ ਤੁਸੀਂ ਜਿੱਤਦੇ ਆ ਫਿਰ ਤੁਸੀਂ ਹੇਰਾਫੇਰੀ ਕਰਦੇ ਆ ਜੀ।
ਹੂੰ
ਫਿਰ ਤਾਂ ਇੱਕ ਮਤਲਬ ਸਾਡੇ ਕੋਲ ਜਵਾਬ ਹੀ ਇੱਕ ਚੀਜ਼ ਦਾ ਆ ਜਾਂਦਾ ਨਾ, ਸਵਾਲ ਦਾ ਜਵਾਬ ਮਿਲ ਜਾਂਦਾ ਸਾਨੂੰ ਵੀ ਤੁਹਾਡਾ ਲੋਕ ਵਿਰੋਧ ਕਰਦੇ ਆ, ਮੰਨ ਲਓ ਸਾਰੇ ਨਹੀਂ ਕਰਦੇ, 80% ਵੀ ਕਰਦੇ ਆ ਮੈਡਮ, 80 ਬਹੁਤ ਹੋ ਗਿਆ, 70% ਵੀ ਕਰਦੇ ਆ, ਤਾਂ ਵੀ ਤੁਸੀਂ ਹਾਰਦੇ ਆ, ਉਸ ਤੋਂ ਬਾਅਦ ਤੁਸੀਂ ਜਿੱਤਦੇ ਆ ਤਾਂ ਮਤਲਬ ਤੁਸੀਂ ਬੇਈਮਾਨੀ ਕਰੀ ਆ।
ਹੂੰ ਜੀ। ਹੂੰ ਹੂੰ ਬਿਲਕੁਲ। ਹਾਂਜੀ ਰਾਜਿੰਦਰ ਜੀ, ਤੁਸੀਂ ਇੱਥੇ ਕੁਝ ਕਹਿਣਾ ਚਾਹੋਗੇ?
ਹਾਂ ਮੈਡਮ, ਮੈਂ ਤਾਂ ਇਹੀ ਕਹਿਣਾ, ਜਿਹੜਾ ਕੁਰਸੀਆਂ ਚੱਲੀਆਂ ਨੇ ਇਹਨਾਂ ਦੀ ਮੀਟਿੰਗ ਦੇ ਵਿੱਚ ਹਰਜੀਤ ਗਰੇਵਾਲ ਜੀ ਦੇ, ਵੀ ਜਿਹੜਾ ਅਸਲ ਬੀਜੇਪੀ, ਜਿਹੜੀ ਬੀਜੇਪੀ ਪਾਰਟੀ ਹੈ, ਇਹ ਸੱਜਾ ਫਰੰਟ ਹੈ, ਜਿਹੜੀਆਂ ਦੂਜੀਆਂ ਨੇ ਉਹ ਖੱਬਾ ਫਰੰਟ ਹੁੰਦਾ।
ਹੂੰ ਜੀ ਜੀ। ਹੂੰ
ਤੇ ਸੱਜੇ ਫਰੰਟ ਵਾਲੇ ਮਤਲਬ ਇਹ ਤਾਂ ਖਾਕੀ ਨਿੱਕਰ ਤੋਂ ਸ਼ੁਰੂ ਕਰਦੇ ਹੁੰਦੇ ਨੇ ਵਰਕਰ ਨੂੰ।
ਹਾਂਜੀ।
ਮਤਲਬ ਹੁਣ ਤਾਂ ਠੀਕ ਹੈ, ਇਹਨਾਂ ਨੇ ਦੂਜੀਆਂ ਪਾਰਟੀਆਂ ਦੇ ਬੰਦੇ ਸੱਦ ਲਏ, ਦੂਜੀਆਂ ਪਾਰਟੀਆਂ ਦਾ ਕਲੇਸ਼ ਵੀ ਉਸੇ ਤਰ੍ਹਾਂ ਹੀ ਹੋਣ ਲੱਗ ਗਿਆ ਜਿਵੇਂ ਦੂਜੀਆਂ ਪਾਰਟੀਆਂ 'ਚ ਹੁੰਦਾ ਸੀ।
ਹੂੰ ਜੀ। ਹੂੰ
ਇਹ ਦੋ ਪਾਰਟੀਆਂ ਨੇ ਮੈਡਮ, ਇੱਕ ਕਮਿਊਨਿਸਟ ਪਾਰਟੀ ਤੇ ਇੱਕ ਇਹ ਬੀਜੇਪੀ ਪਾਰਟੀ। ਇਹ ਦੋਨੀਆਂ ਜਮਾ ਬਿਲਕੁਲ ਜ਼ੀਰੋ ਗਰਾਊਂਡ ਤੋਂ ਮਤਲਬ ਬੰਦਿਆਂ ਨੂੰ ਚੱਕਦੇ ਨੇ।
ਜੀ। ਹੂੰ
ਜਿਵੇਂ ਕਮਿਊਨਿਸਟ ਪਾਰਟੀ ਦੇ ਵਿੱਚ ਸਾਡੇ ਅਰਸ਼ੀ ਸਾਹਿਬ ਨੇ ਜਮਾ ਇਹ ਘੱਗਰੀ ਪਾ ਕੇ ਸਟੇਜਾਂ ਤੇ ਚੱਲਦੇ ਹੁੰਦੇ ਉਦੋਂ, ਮਤਲਬ ਉਸ ਤੋਂ ਬਾਅਦ ਇਹ ਇਸ ਤਰ੍ਹਾਂ ਤੇ ਇਹਨਾਂ ਨੂੰ ਟਿਕਟਾਂ ਦਿੱਤੀਆਂ ਤੇ ਅੱਜ ਉਹ ਬੰਦੇ ਉਵੇਂ ਚੁੱਕ ਖੜੇ ਨੇ ਸਟੈਂਡ ਤੇ।
ਹੂੰ
ਇਹੀ ਗੱਲ ਬੀਜੇਪੀ ਦੀ ਹੁੰਦੀ ਸੀ।
ਜੀ। ਹੂੰ
ਬੀਜੇਪੀ 'ਚ ਵੀ ਖਾਕੀ ਨਿੱਕਰ ਤੋਂ ਸ਼ੁਰੂ ਹੁੰਦੀ ਸੀਗੀ, ਜਨਸੰਘ ਵਗੈਰਾ, ਤੇ ਉਸ ਤੋਂ ਬਾਅਦ ਗਾਹਾਂ ਫਿਰ ਜਿਵੇਂ ਇਹ ਖੱਟਰ ਸਾਹਿਬ ਹੋਈ, ਦੂਸਰੇ ਹੋਰ ਇਸ ਤਰ੍ਹਾਂ ਅਹੁਦੇ ਦਿੱਤੇ ਜਾਂਦੇ।
ਹੂੰ
ਹੁਣ ਇਹ ਠੀਕ ਹੈ ਵੀ ਦੂਸਰੀਆਂ ਪਾਰਟੀਆਂ ਦੇ ਤਰ੍ਹਾਂ ਹੀ ਇਹ ਕਰਨ ਲੱਗੇ, ਇਸੇ ਕਰਕੇ ਇਹਨਾਂ ਦੇ ਅੰਦਰ ਲੜਾਈ ਝਗੜਾ ਤੇ ਕਲੇਸ਼ ਹੋਣ ਲੱਗ ਗਏ।
ਹੂੰ ਜੀ। ਹਾਂਜੀ, ਬਿਲਕੁਲ। ਤੇ ਦੇਖੋ, ਇੱਥੇ ਲੜਾਈ ਝਗੜੇ ਵੀ ਜਿਹੜੇ ਨੇਗੇ ਉਹ ਫਿਰ ਲੋਕਾਂ ਦੇ ਸਾਹਮਣੇ ਹੀ ਹੈ, ਕਿਉਂਕਿ ਦੇਖੋ ਸੋਸ਼ਲ ਮੀਡੀਆ ਉੱਤੇ ਕਾਫੀ ਜਿਹੜੀ ਵੀਡੀਓ ਹੈ ਵਾਇਰਲ ਵੀ ਹੋਈ ਹੈ। ਤੇ ਕੀ ਕਹਿਣਾ ਚਾਹੋਗੇ ਸਰ, ਫਿਲਹਾਲ ਦੀ ਘੜੀ ਤੁਹਾਨੂੰ ਕੀ ਲੱਗਦਾ ਕਿ ਕਿਹੜੀ ਪਾਰਟੀ ਦੀ ਸਥਿਤੀ ਪੰਜਾਬ ਦੇ ਵਿੱਚ ਬੈਟਰ ਹੈ?
ਸਥਿਤੀ ਦਾ ਦੇਖੋ ਮੈਡਮ, ਰਾਜਕਰਤਾ ਪਾਰਟੀ ਦੀ ਵਧੀਆ ਹੈਗੀ ਹੈ ਤੇ ਕਾਂਗਰਸ ਦੀ ਸਥਿਤੀ, ਕਾਂਗਰਸ ਦੀ ਸਥਿਤੀ ਤਾਂ ਹਰ ਟਾਈਮ ਹੀ ਵਧੀਆ ਹੁੰਦੀ ਹੈ।
ਹੂੰ
ਗੱਲ ਕਰੇ ਆਪ ਦੇ ਬੰਦੇ ਆਪ ਆਪ ਹੀ ਖੜੇ ਕਰਕੇ ਆਪ ਹੀ ਉਹਨਾਂ ਨੂੰ ਹਰਾਉਣ ਦੇ ਵਿੱਚ ਜ਼ਿਆਦਾ ਰੋਲ ਅਦਾ ਕਰਦੇ ਆ। ਜਿਹੜੇ ਵੱਡੇ ਕਾਂਗਰਸੀ ਹੁੰਦੇ ਨੇ, ਪਹਿਲਾਂ ਤੋਂ ਹੀ ਹੈ ਵੀ ਪੰਜਾਬ ਦੇ ਵਿੱਚ ਕਾਂਗਰਸੀ ਨੂੰ ਹਰਾਉਣ ਵਾਸਤੇ ਹੀ ਇਹ ਜ਼ੋਰ ਲਾਉਂਦੇ ਹੁੰਦੇ ਆ ਦੂਜੇ ਕਾਂਗਰਸੀ।
ਜੀ ਬਿਲਕੁਲ। ਹੂੰ ਹੂੰ ਜੀ ਬਿਲਕੁਲ।
ਤੇ ਅਕਾਲੀ ਦਲ ਆਪਾਂ ਨੂੰ ਪਤਾ ਹੈ ਵੀ ਬੈਕਫੁੱਟ ਤੇ ਆ, ਪਹਿਲਾਂ ਨਾਲੋਂ ਕੁਛ ਮਾੜਾ ਮੋਟਾ ਚੰਗਾ ਕਰ ਸਕਦਾ ਹੈ।
ਹੂੰ ਹਾਂਜੀ।
ਤੇ ਬਾਕੀ ਹੋਰ ਬੀਜੇਪੀ ਦੇ ਪੱਲੇ ਤਾਂ ਤੁਹਾਨੂੰ ਆਪਾਂ ਨੂੰ ਪਤਾ ਹੀ ਹੈ ਵੀ ਬਿਨਾਂ ਕਿਸਾਨਾਂ ਦੇ ਵਿਰੋਧ ਤੋਂ ਹੋਰ ਕੁਝ ਨਹੀਂ ਹੈ।
ਹੂੰ ਜੀ ਬਿਲਕੁਲ। ਤੇ ਦੇਖਿਆ ਜਾਏ ਤਾਂ ਪੰਜਾਬ ਦੇ ਵਿੱਚ ਕੀ ਲੱਗਦਾ ਹੈ ਕਿ ਕਿਸਾਨਾਂ ਦੀ ਹੀ ਸੰਖਿਆ ਜ਼ਿਆਦਾ ਹੈ ਤੇ ਕਿਸਾਨ ਹੀ ਜਿਹੜੇ ਨੇ ਉਹ ਬੀਜੇਪੀ ਦਾ ਇਸ ਵਾਰ ਵਿਰੋਧ ਵੀ ਕਰ ਰਹੇ ਨੇ?
ਤੇ ਠੀਕ ਹੈ ਵੀ ਹਾਂ, ਕਿਸਾਨ ਫਿਰ ਵਿਰੋਧ ਕਰ ਰਹੇ ਨੇ ਜਦੋਂ ਕਿਸਾਨਾਂ ਦੇ ਰਸਤਿਆਂ 'ਚ ਕਿੱਲ ਗੱਡੇ ਹੋਏ ਨੇ।
ਹੂੰ
ਕਿਸਾਨ ਦਾ ਰਸਤੇ ਦੇ ਵਿੱਚ ਮਾੜਾ ਜਿਹਾ ਪਾਣੀ ਛੱਡ ਦਿਓ ਫੇਰ ਵੀ ਜੇ ਗੁੱਸੇ ਆ ਜੇ ਤਾਂ ਛੇਤੀ ਮੰਨਦਾ ਨਹੀਂ ਹੁੰਦਾ। ਇਹ ਤਾਂ ਕਿੱਲ ਗੱਡੇ ਨੇ ਔਰ ਦੁਨੀਆ ਕਿਸਾਨਾਂ ਦੇ ਨਾਲ ਹੈ।
ਹੂੰ ਹਾਂਜੀ।
ਮਤਲਬ ਇਸ ਤਰ੍ਹਾਂ ਕਿਸਾਨ ਇਹ ਜਲਦੀ ਮੰਨਣ ਵਾਲੀ ਨਹੀਂ ਹੁੰਦਾ ਭਾਈਚਾਰਾ ਇਹ।
ਹੂੰ
ਇਸ ਕਰਕੇ ਬੀਜੇਪੀ ਨੂੰ ਤਾਂ ਇੱਥੇ ਕੁਝ ਨਹੀਂ ਪਿਆ। ਹੋਰਾਂ ਥਾਵਾਂ ਤੋਂ ਠੀਕ ਹੈ ਕਿ ਮੋਦੀ ਸਾਹਿਬ ਦੀ ਵੇਵ ਦੇ ਹਿਸਾਬ ਨਾਲ ਚੱਲੀ ਜਾਂਦਾ ਜਾਂ ਕੋਈ ਉਹਨਾਂ ਦੇ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਬਰਾਬਰ ਨਹੀਂ ਹੈ, ਇਸ ਕਰਕੇ ਇਹਨਾਂ ਨੂੰ ਇਸ ਚੀਜ਼ ਦਾ ਬੈਨੀਫਿਟ ਮਿਲੂਗਾ।
ਹੂੰ ਹਾਂਜੀ। ਹੂੰ, ਬਿਲਕੁਲ। ਬਹੁਤ ਬਹੁਤ ਧੰਨਵਾਦ ਰਜਿੰਦਰ ਜੀ ਤੁਹਾਡਾ।
ਠੀਕ ਹੈ ਮੈਡਮ, thank.
ਹਾਂਜੀ ਹਾਂਜੀ। ਸੰਜੀਵ ਸ਼ਰਮਾ ਜੀ, ਤੁਸੀਂ ਇੱਥੇ ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ ਮੈਡਮ, ਦੇਖੋ ਜਿੰਨਾ ਚਿਰ ਪੂਰੀਆਂ ਪਾਰਟੀਆਂ, ਸਾਰੀਆਂ ਪਾਰਟੀਆਂ ਸਾਰੀਆਂ ਸੀਟਾਂ ਅਨਾਉਂਸ ਨਹੀਂ ਜਿੰਨਾ ਕਰਦੀਆਂ, ਉਨੀ ਦੇਰ ਕਿਆਸ ਰਾਈਆਂ ਲਾਉਣੀਆਂ ਥੋੜ੍ਹੀਆਂ ਕੁ ਮੁਸ਼ਕਲ ਹੈ ਜੀ।
ਹੂੰ ਹੂੰ
ਕਿਉਂਕਿ ਜਿਹੜੀਆਂ ਸੀਟਾਂ ਤੇ ਲੋਕ ਕਾਬਜ਼ ਹੋ ਗਏ ਜਾਂ ਜਿਨ੍ਹਾਂ ਨੂੰ ਟਿਕਟਾਂ ਮਿਲ ਚੁੱਕੀਆਂ ਜਾਂ ਪਾਰਟੀ ਨੇ ਐਲਾਨ ਤਾਂ ਉਹਦਾ ਤਾਂ ਅਸੀਂ ਲੋਕ ਅੰਦਾਜ਼ਾ ਲਾ ਲੈਣਗੇ ਜੀ।
ਹੂੰ
ਜਿਵੇਂ ਚੰਡੀਗੜ੍ਹ ਤੋਂ ਲਾ ਲਓ ਮੈਡਮ, ਦੇਖੋ ਅਸੀਂ ਨਹੀਂ ਵਿਰੋਧ ਕਰਦੇ ਕਿਸੇ ਦਾ, ਅਸੀਂ ਕਿਸੇ ਮੈਂ ਸਾਫ਼ ਸਪਸ਼ਟ ਸ਼ਬਦਾਂ 'ਚ ਕਹਿਣਾ, ਅਸੀਂ ਨਾ ਵਿਰੋਧ ਕਰੀਏ ਨਾ ਅਸੀਂ ਕਿਸੇ ਦੀ ਹਮਾਇਤ ਕਰੀਏ।
ਹੂੰ
ਅਸੀਂ ਜੋ ਲੋਕਾਂ ਵਾਸਤੇ ਚਾਹੀਦਾ ਜਾਂ ਲੋਕਾਂ ਨੂੰ ਹੋਣਾ ਚਾਹੀਦਾ ਜਾਂ ਲੋਕਾਂ ਦੀ ਆਵਾਜ਼ ਹੁੰਦੀ ਜਿੰਨੀ ਕਿ ਸਾਡੇ ਤੱਕ ਪਹੁੰਚਦੀ ਆ, ਉਹ ਅਸੀਂ ਆਪਣੇ ਰੱਬ ਵਰਗੇ ਸਰੋਤਿਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਆ ਮੈਡਮ।
ਹੂੰ ਜੀ। ਹੂੰ
ਦੇਖੋ ਸ਼੍ਰੀ ਅਨੰਦਪੁਰ ਸਾਹਿਬ ਤੋਂ ਅਕਾਲੀ ਦਲ ਪਾਰਟੀ ਨੇ ਕੈਂਡੀਡੇਟ ਖੜਾ ਕਰਿਆ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ।
ਹੂੰ ਜੀ। ਹੂੰ
ਦੇਖੋ 80 ਤੋਂ ਲੈ ਕੇ 90% ਤੱਕ ਹਾਰ ਪੱਕੀ ਹੈ ਜੀ, ਮੈਂ ਗਾਰੰਟੀ ਹੈ ਲਿਖ ਕੇ ਦਿੰਦਾ। ਅਗਰ ਜਿੱਤਦੇ ਆ ਜੀ ਅਗਰ ਜਿੱਤਦੀਆਂ ਜਾਂ ਤਾਂ ਬੇਈਮਾਨੀ ਹੁੰਦੀ ਹੈ ਜੀ, ਜਾਂ ਇਹਨਾਂ ਦਾ ਪ੍ਰਮਾਤਮਾ ਸਾਥ ਦਿੰਦਾ, ਨਹੀਂ ਫਿਲਹਾਲ ਇਹਨਾਂ ਦੇ ਸੀਟ ਹੱਥ 'ਚ ਨਹੀਂ ਜੀ ਹੈਗੀ ਇਹ।
ਹੂੰ ਜੀ ਬਿਲਕੁਲ, ਦੇਖੋ ਆਪਾਂ ਨੂੰ ਪਹਿਲਾਂ ਹੀ ਮਤਲਬ ਲੋਕਾਂ ਦੇ ਰਵੱਈਏ ਤੋਂ ਹੀ ਪਤਾ ਲੱਗ ਜਾਂਦਾ ਕਿ ਕਿਹੜੀ ਪਾਰਟੀ ਕਿੱਥੇ ਕੁ ਸਟੈਂਡ ਕਰਦੀ ਹੈ।
ਮੈਡਮ, ਉੱਥੇ ਮਨੀਸ਼ ਤਿਵਾੜੀ ਨੂੰ ਖੜਾ ਦਿੰਦੇ ਕਾਂਗਰਸ ਪਾਰਟੀ, ਉੱਥੇ ਪਹਿਲਾਂ ਮੈਂਬਰ ਪਾਰਲੀਮੈਂਟ ਮੌਜੂਦ ਰਹੇ ਆ ਜੀ, ਉਹ ਜਿੱਤ ਨਹੀਂ ਸੀ ਸਕਦੇ।
ਹੂੰ ਜੀ।
ਹੁਣ ਚੰਡੀਗੜ੍ਹ ਖੜੇ ਆ ਜੀ, ਚੰਡੀਗੜ੍ਹ ਇਹੀ ਹਾਲ ਚੰਡੀਗੜ੍ਹ ਉਹਨਾਂ ਦਾ ਹੋਣਾ ਜੀ।
ਹੂੰ ਜੀ।
ਸਾਨੂੰ ਨਹੀਂ ਲੱਗਦਾ ਉਹਨਾਂ ਨੂੰ ਵੋਟ ਪਊਗੀ, ਕਿਉਂਕਿ ਮੈਡਮ ਇਹਨਾਂ ਲੋਕਾਂ ਨੇ ਸੀਟਾਂ ਤੇ ਬੈਠ ਕੇ ਕੁਝ ਕਰਿਆ ਨਹੀਂ ਜੀ। ਹਲਕੇ ਦੇ ਲੋਕਾਂ ਨੂੰ ਜਾ ਕੇ ਪੁੱਛ ਕੇ ਦੇਖ ਲਿਓ, ਕਿਸੇ ਨੂੰ ਚਿਹਰੇ ਸ਼ਕਲਾਂ ਨਹੀਂ ਜੀ ਪਤਾ ਇਹਨਾਂ ਦੀ।
ਹੂੰ ਬਿਲਕੁਲ, ਦੇਖੋ ਇੱਥੇ ਇੰਨੀ ਆਪਾਂ ਕਹਿ ਦਿੰਦੇ ਹਾਂ ਕਿ ਇੰਨੀ ਉਮੀਦਾਂ ਦੇ ਨਾਲ ਜਿਹੜੀ ਆਮ ਜਨਤਾ ਹੈ ਉਹ ਇੱਥੇ ਕੁਰਸੀ ਵੀ ਦਵਾਉਂਦੀ ਹੈ, ਤਾਂ ਕੁਰਸੀ ਤੇ ਬਹਿ ਕੇ ਸੀਟਾਂ ਮਿਲਣ ਤੋਂ ਬਾਅਦ ਵੀ ਕਿਤੇ ਨਾ ਕਿਤੇ ਦੇਖੋ ਇਹ ਜਿਹੜੇ ਲੋਕ ਨੇ, ਲੀਡਰ ਨੇ, ਇੱਥੇ ਕੰਮ ਨਹੀਂ ਕਰ ਪਾਉਂਦੇ ਲੋਕਾਂ ਦੇ। ਕੀ ਕਾਰਨ ਨੇ ਇਹਨਾਂ ਸਭ ਚੀਜ਼ਾਂ ਦੇ?
ਮੈਡਮ, ਲੀਡਰਾਂ ਦੀ ਸੁਣ ਲਓ ਮੈਡਮ, ਸ਼੍ਰੀ ਅਨੰਦਪੁਰ ਸਾਹਿਬ ਹਲਕੇ 'ਚ ਰੋਪੜ ਆਉਂਦਾ ਜੀ, ਰੋਪੜ ਦੇ ਵਿੱਚ punjab home guard department ਆਉਂਦਾ ਜੀ, punjab ਪੁਲਿਸ ਦਾ ਜੀ।
ਹੂੰ ਹੂੰ ਜੀ।
ਪਹਿਲਾਂ ਉੱਥੇ ਪ੍ਰੋਫੈਸਰ ਸਿੰਘ ਚੰਦੂ ਮਾਜਰਾ ਜੀ ਆਏ, ਉਹਨਾਂ ਨੇ ਉਹ ਲੋਕਾਂ ਨਾਲ ਵਾਅਦਾ ਕਰਿਆ, ਅੱਜ ਵੀ ਉਹ ਧਰਨਾ ਚੱਲ ਰਿਹਾ ਮੈਡਮ।
ਹੂੰ
ਉਹ ਲੋਕਾਂ ਨੇ ਵੋਟਾਂ ਪਾਈਆਂ, ਸਪੋਰਟ ਕਰੀ ਹੈ, ਚੰਦੂ ਮਾਜਰੇ ਜੀ ਨੂੰ ਜਿਤਾਇਆ ਜੀ।
ਜੀ।
ਚੰਦੂ ਮਾਜਰੇ ਜੀ ਨੇ ਸਾਰ ਨਹੀਂ ਜੀ ਪੁੱਛੀ, ਉਹਨਾਂ ਦੀ ਧਰਨਾ ਨਹੀਂ ਜੀ ਉੱਠਿਆ।
ਹੂੰ ਹੂੰ
ਉਸ ਤੋਂ ਬਾਅਦ ਮਨੀਸ਼ ਤਿਵਾੜੀ ਹੋਈ ਆ ਉਹ, ਕਿਉਂਕਿ ਮੈਡਮ ਇਸ ਹਲਕੇ ਦੇ ਵਿੱਚ, ਸ਼੍ਰੀ ਅਨੰਦਪੁਰ ਸਾਹਿਬ ਹਲਕੇ 'ਚ ਉਹ ਵੋਟ ਦਾ ਬਹੁਤ ਪ੍ਰਭਾਵ ਪੈਂਦਾ ਹੈ ਜੀ।
ਹਾਂਜੀ।
ਹੁਣ ਮਨੀਸ਼ ਤਿਵਾੜੀ ਆ 5 ਸਾਲ ਲਾਏ, ਦੇਖੋ ਮੈਡਮ 10 ਸਾਲ ਹੋ ਗਏ ਵਿਚਾਰੇ ਤੱਪੜ ਦੇ ਤੱਪੜ ਵਿਛਾਈ ਬੈਠੇ ਆ, ਕੁਛ ਨਹੀਂ ਜੀ ਪੁੱਛਿਆ।
ਹੂੰ
ਹੁਣ ਅਗਰ ਇਹ ਬੰਦੇ ਕਿਸੇ ਵੀ ਜਾ ਕੇ ਪਾਸੇ ਖੜਦੇ ਆ, ਸਾਨੂੰ ਨਹੀਂ ਜੀ ਲੱਗਦਾ ਜਿੱਤ ਜਾਣਗੇ ਜੀ। ਅਸੀਂ ਵਿਰੋਧ ਨਹੀਂ ਜੀ ਕਰਦੇ, ਸਾਡੇ ਕੋਈ ਦੁਸ਼ਮਣ ਨਹੀਂ ਹੈ, ਲੇਕਿਨ ਜੋ ਲੋਕਾਂ ਦੇ ਪ੍ਰਤੀ ਇਹ ਲੋਕ ਵਿਚਰੇ ਨਹੀਂ ਆ, ਲੋਕਾਂ ਦੇ ਵਿੱਚ ਆਪਣਾ ਰੋਲ ਦਿਖਾਇਆ ਨਹੀਂ ਜੀ, ਇਸ ਕਰਕੇ ਲੋਕ ਪਿੱਛੇ ਰਹਿ ਰਹੇ ਹੈ ਜੀ।
ਜੀ। ਹੂੰ ਹਾਂਜੀ ਬਿਲਕੁਲ। ਤੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ? ਦੇਖੋ ਸ਼ਰਮਾ ਜੀ, ਇੱਥੇ ਜਿਹੜਾ ਅੱਜ ਦਾ ਆਪਣਾ ਵਿਸ਼ਾ ਸੀ ਕਿ CM ਮਾਨ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਕਰਨ ਜਾ ਰਹੇ ਨੇ ਤੇ 12 ਵਜੇ ਜਿਹੜੀ ਮੀਟਿੰਗ ਹੈ ਉੱਥੇ ਹੋਵੇਗੀ ਤਿਹਾੜ ਜੇਲ੍ਹ ਦੇ ਵਿੱਚ। ਕੀ ਲੱਗਦਾ ਹੈ ਕਿ ਇਸ ਦੇ ਵਿੱਚੋਂ ਕੁਝ ਨਾ ਕੁਝ ਚੀਜ਼ ਨਿਕਲ ਕੇ ਸਾਹਮਣੇ ਆ ਸਕਦੀ ਹੈ?
ਹਾਂ ਬਿਲਕੁਲ ਆਉਣੀ ਚਾਹੀਦੀ ਹੈ ਮੈਡਮ।
ਹੂੰ
ਦੇਖੋ ਮੈਂ ਪਹਿਲਾਂ ਵੀ ਕਿਹਾ ਸੀ, ਇੱਕ ਇੱਕ ਪਲ ਜਿਹੜਾ ਕੀਮਤੀ ਹੋਊਗਾ ਜੀ ਉੱਥੇ, ਇੱਕ ਇੱਕ ਪਲ ਦੇ ਵਿੱਚ ਕਿੱਦਾਂ ਕੇਸ ਦੀ ਪੈਰਵਾਈ ਹੋਣੀ ਚਾਹੀਦੀ ਹੈ, ਕਿੱਦਾਂ ਕੇਸ ਦੇ ਵਿੱਚੋਂ ਨਿਕਲਣਾ ਹੈ, ਜਾਂ ਕਿੱਦਾਂ ਵੋਟਾਂ ਤੋਂ ਪਹਿਲਾਂ ਬਾਹਰ ਆਉਣਾ, ਜਾਂ ਕਿੱਦਾਂ ਦਿੱਲੀ ਸਰਕਾਰ ਦੀ ਗੱਲ ਕਰਨੀ ਹੈ ਜਾਂ ਪੰਜਾਬ ਸਰਕਾਰ ਦੀ ਗੱਲ ਕਰਨੀ ਹੈ ਜਾਂ ਪੂਰੀ ਲੋਕ ਸਭਾ ਦੀਆਂ ਵੋਟਾਂ ਦੀ ਗੱਲ ਕਰਨੀ ਹੈ, ਸਾਰਾ ਕੁਝ ਬੈਠ ਕੇ ਇੱਕ ਟੇਬਲ ਤੇ ਜਾਂ ਜਿੱਥੇ ਵੀ ਬੈਠਣਗੇ ਤੈਅ ਹੋਊਗਾ ਜੀ।
ਜੀ ਜੀ। ਹੂੰ ਹੂੰ ਹਾਂਜੀ। ਹੂੰ
ਉਹਦੇ ਬਾਅਦ ਕਿਹਾ ਮਾਨ ਸਾਹਿਬ ਨੇ ਫਿਰ ਅੱਗੇ ਉਹ ਪਲਾਨਿੰਗ ਦੇ ਹਿਸਾਬ ਨਾਲ, ਉਸ ਪਲਾਨਿੰਗ ਦੇ ਨਾਲ ਮਾਨ ਸਾਹਿਬ ਚੱਲਣਗੇ ਜੀ। ਉਸ ਹਿਸਾਬ ਨਾਲ ਕਿਤੇ ਲੋਕਾਂ ਦਾ ਭਲੇ ਦੀ ਹੀ ਗੱਲ ਕਰਕੇ ਆਉਣਗੇ, ਕਿਉਂਕਿ ਪਰਸਨਲ ਭਲਾ ਤਾਂ ਪਰ ਮਾਨ ਸਾਹਿਬ ਦਾ ਨਾ ਤਾਂ ਕੋਈ ਹੈਗਾ ਨਾ ਕੋਈ ਹੋਊਗਾ ਜੀ।
ਹੂੰ ਜੀ।
ਲੋਕਾਂ ਵਾਸਤੇ ਜਾ ਰਹੇ ਆ, ਬਹੁਤ ਵਧੀਆ ਗੱਲ ਹੈ, ਕਿਉਂਕਿ ਪਾਰਟੀ ਦੇ ਮੁਖੀ ਆ, ਪਾਰਟੀ ਦੇ ਕਨਵੀਨਰ ਹੈ, ਕਿਤੇ ਨਾ ਕਿਤੇ ਮਿਲਣਾ ਜ਼ਰੂਰੀ ਹੈ ਜੀ।
ਹੂੰ ਜੀ, ਬਹੁਤ ਜ਼ਿਆਦਾ। ਤੇ ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਤੁਹਾਡਾ, ਇੱਥੇ ਤੁਸੀਂ ਹਮੇਸ਼ਾ ਹੀ ਲੋਕਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਜਿਹੜੀ ਦਿੰਦੇ ਹੋ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਹਾਂਜੀ, ਅੱਜ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ, ਤੁਹਾਨੂੰ ਪਤਾ ਹੀ ਹੈ ਕਿ CM ਮਾਨ ਜਿਹੜੇ ਨੇ ਅੱਜ ਕੇਜਰੀਵਾਲ ਦੇ ਨਾਲ ਮੁਲਾਕਾਤ ਕਰਨਗੇ। 12 ਵਜੇ ਤਿਹਾੜ ਜੇਲ੍ਹ ਦੇ ਵਿੱਚ ਜਾ ਕੇ ਇਹ ਮੀਟਿੰਗ ਹੋਵੇਗੀ। ਇਸ ਮੀਟਿੰਗ ਦੇ ਵਿੱਚ ਕਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਣਗੀਆਂ, ਇਹ ਤਾਂ ਫਿਲਹਾਲ ਵਕਤ ਹੀ ਇੱਥੇ ਦੱਸ ਪਾਏਗਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਦੇਖੋ ਇੱਥੇ ਚੋਣ ਜ਼ਾਬਤਾ ਲੱਗਿਆ ਹੋਇਆ, ਕੀ ਪਤਾ ਇਹ ਮੀਟਿੰਗ ਜਿਹੜੀ ਹੈ ਚੋਣ ਚੋਣਾਂ ਦੀ ਪ੍ਰਤੀ ਹੋ ਸਕਦੀ ਹੈ, ਜਾਂ ਫਿਰ ਇੱਥੇ ਜਿਹੜਾ ਕੇਜਰੀਵਾਲ ਨੂੰ ਜੇਲ੍ਹ ਹੋਈ ਹੈ ਇਸ ਦੇ ਪ੍ਰਤੀ ਇੱਥੇ ਮੀਟਿੰਗ ਹੋ ਸਕਦੀ ਹੈ, ਜਾਂ ਹੋਰ ਜਿਹੜੇ ਪੰਜਾਬ ਦੇ ਮੁੱਦੇ ਨੇ ਇਹਨਾਂ ਨੂੰ ਲੈ ਕੇ ਇੱਥੇ ਚਰਚਾਵਾਂ ਹੋ ਸਕਦੀਆਂ ਨੇ। ਇਹ ਤਾਂ ਹਜੇ ਫਿਲਹਾਲ ਕਿਆਸ ਲਗਾਏ ਜਾ ਰਹੇ ਨੇ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਮੀਟਿੰਗ ਆਖਿਰਕਾਰ ਇੱਥੇ ਕਿਉਂ ਹੋਣ ਜਾ ਰਹੀ ਹੈ ਤੇ ਇਸ ਮੀਟਿੰਗ ਦੇ ਵਿੱਚ ਕਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਣਗੀਆਂ? ਤੁਸੀਂ ਵੀ ਆਪਣੀ ਜਿਹੜੀ ਰਾਏ ਹੈ ਉਹ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਤੇ ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।